ਪਰ ਸਰਕਾਰ ਦੇ ਪੱਖੀ ਲੋਕ ਤਾਂ ਜਿਹੜੇ ਉਹ ਇਹ ਕਹਿੰਦੇ ਆ ਬਈ ਪਰਚਾ ਕਿਹੜਾ ਸਰਕਾਰ ਨੇ ਕਰਵਾਇਆ, ਲੋਕਾਂ ਨੇ ਕਰਵਾਇਆ, ਪੁਲਿਸ ਨੇ ਆਪਣੀ ਕਾਰਵਾਈ ਕਰੀ ਹੈ, ਸਰਕਾਰ ਦਾ ਕਿੱਥੇ ਹੱਥ ਹੈ ਇਹਦੇ ਵਿੱਚ?
ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਵੀ ਲੋਕਾਂ ਨੇ ਕਰਾਇਆ ਸੀ। ਭਾਈ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਅਕਾਲ ਤਖਤ ਸਨ, ਕੀ ਉਹਨਾਂ ਨੂੰ ਵੀ ਲੋਕਾਂ ਨੇ ਫੜਵਾਇਆ ਸੀ? ਮਤਲਬ ਕਿ ਜਿਹੜਾ Punjab ਦਾ ਜਵਾਨੀ ਦਾ ਘਾਣ ਕੀਤਾ ਗਿਆ, ਛੋਟੇ ਛੋਟੇ ਬੱਚਿਆਂ ਨੂੰ ਗਟਰਾਂ 'ਚ ਜਿਉਂਦਿਆਂ ਸੁੱਟਿਆ ਗਿਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਉਹ ਵੀ ਲੋਕਾਂ ਨੇ ਕਰਵਾਈਆਂ ਸੀ।
ਉਹ ਕਹਿੰਦੇ ਵੀ ਉਹਨੇ 10,000 ਰੁਪਏ ਮੰਗ ਲਿਆ ਏਜੰਟ ਤੋਂ ਤੇ ਉਹ ਨਾਲੇ ਕਹਿੰਦੇ ਚੈਨੀ ਖੋਹ ਲਈ ਜੀ।
ਸਾਡੇ ਸਾਹਮਣੇ ਉਹ ਸਿੱਟ ਜਿਹੜੀ ਆ ਪੜਤਾਲ ਕਰੇ। ਜੇ ਭਾਨੇ ਸਿੱਧੂ ਨੇ ਚੈਨੀ ਲਾਹੀ ਹੋਵੇ, ਭਾਨੇ ਸਿੱਧੂ ਨੇ 10,000 ਮੰਗਿਆ ਹੋਵੇ, ਤੇ ਫਿਰ ਪਰਚਾ ਮੇਰੇ ਤੇ ਕਰੇ।
ਤੁਸੀਂ ਨਾਂ ਨੂੰ ਲੈ ਤੇ ਸਟੇਜ ਦੇ ਉੱਤੇ ਕਿਸੇ ਦੇ ਕਿਹਦਾ ਨਾਂ ਲੈ ਤਾ, ਹੁਣ ਆਪਣੇ ਇੱਥੇ ਕੱਢੋ ਭੜਾਸ ਜਿਹੜੀ ਕੱਢਣੀ ਹੈ ਜੋ ਹੈਗੀ ਤੁਹਾਡੇ ਮਨ।
ਇੱਥੇ ਮੀਰ ਮੰਨੂ, ਜ਼ਕਰੀਆ ਖਾਨ, ਔਰੰਗਜ਼ੇਬ, ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨੀ ਵਰਗੇ ਹੋ ਗਏ, ਉਹਨਾਂ ਤੋਂ ਸਿੰਘ ਨਹੀਂ ਘਬਰਾਏ। ਤੇ ਅੱਜ ਦੇ ਆ ਜਿਹੜਾ ਬਾਦਲ ਚੰਡਾਲ ਚੌਂਕੜੀ, ਆ ਜਿਹੜਾ ਪ੍ਰਕਾਸ਼ ਸਿੰਘ ਬਾਦਲ ਮਰ ਗਿਆ, ਉਹਦਾ ਮੁੰਡਾ ਹੁਣ ਅੱਜ ਬੈਠਾ ਆਪਣੇ ਆਪ ਨੂੰ ਪੰਥਕ ਕਹਾਉਂਦਾ। ਕੀ ਤੁਸੀਂ ਅੱਜ ਤੱਕ ਮਸੰਦਾਂ, ਮੱਸੇ ਰੰਗੜਾਂ, ਮਹੰਤ ਨਰੈਣੂਆਂ ਵੱਲੋਂ ਦਸਾਂ ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਨੂੰ ਮਾੜੀ ਸ਼ਬਦਾਵਲੀ ਲਿਖ ਕੇ ਉਹਨਾਂ ਦੇ ਖਿਲਾਫ ਕੋਈ ਲਿਖੀ ਕਿਤਾਬ ਪੜ੍ਹੀ ਜੇ? ਜੇ ਉਹਨਾਂ 'ਚ ਹਿੰਮਤ ਆ, ਤੁਹਾਡੇ ਚੈਨਲ ਰਾਹੀਂ ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਚੈਨਲ ਤੇ ਮੇਰੇ ਨਾਲ ਡਿਬੇਟ ਕਰ ਲੈਣ, ਸਵਾਲ ਉਹ ਕਰਨ, ਜਵਾਬ ਮੈਂ ਦਊਂਗਾ, ਮੈਂ ਸਵਾਲ ਕਰਾਂ, ਜਵਾਬ ਉਹ ਦੇਣ, ਫੈਸਲਾ ਕੌਮ ਕਰੇ।
ਇਸ ਸਮੇਂ kotduna ਖੜੇ ਆ, ਜਿੱਥੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਵੱਡਾ ਇਕੱਠ ਹੋਇਆ। ਸੋ baldev singh sirsa ਕਿਸਾਨ ਆਗੂ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਪਹੁੰਚੇ ਆ, ਗੱਲਬਾਤ ਕਰਦੇ ਆ ਜੀ। ਕਿਵੇਂ ਦੇਖਦੇ ਹੋ, ਵੱਡਾ ਹਜੂਮ ਅੱਜ ਨੌਜਵਾਨੀ ਦਾ ਇਸ ਥਾਂ ਦੇ ਉੱਤੇ ਇਕੱਠਾ ਹੋਇਆ ਤੇ ਕਹਿੰਦੇ Bhana Sidhu ਨੂੰ ਜੋ ਫਸਾਇਆ ਗਿਆ ਸਰਕਾਰ ਦੇ ਵੱਲੋਂ, ਪਰਚੇ ਨਜਾਇਜ਼ ਆ, ਤੁਸੀਂ ਕੀ ਸੋਚਦੇ ਹੋ?
ਦੇਖੋ, ਸੋਚਣਾ ਕੀ ਹੈ, ਇਹ ਸੋਚੇ ਸਰਕਾਰ। ਅੱਜ ਦੇ ਆ ਨੌਜਵਾਨਾਂ ਦਾ ਇਕੱਠ ਵੇਖ ਕੇ ਤੇ ਸਰਕਾਰ ਨੂੰ ਸੋਚਣਾ ਚਾਹੀਦਾ। ਅਸੀਂ ਤਾਂ ਲੰਬੇ ਸਮੇਂ ਤੋਂ, ਮੇਰੀ 82 ਸਾਲ ਦੀ ਉਮਰ ਹੋ ਗਈ ਹੈ ਤੇ ਮੈਂ ਸੰਨ 1982 ਜਦੋਂ ਏਸ਼ੀਅਨ ਗੇਮਾਂ ਹੋਈਆਂ ਸੀ, ਉਦੋਂ ਤੋਂ ਲੈ ਕੇ ਚੱਲਿਆ, ਉਦੋਂ ਤੋਂ ਲੈ ਕੇ ਵੇਖਦੇ ਆ ਰਹੇ ਹਾਂ, ਉਦੋਂ ਤੋਂ ਲੈ ਕੇ ਸੋਚਦੇ ਆ ਰਹੇ ਹਾਂ ਵੀ ਕੌਮ ਦੇ ਨਾਲ, Punjab ਦੇ ਨਾਲ ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਤੇ ਰਾਜਨੀਤਿਕ ਪਾਰਟੀਆਂ ਕੀ ਧਰੋਹ ਕਮਾਉਂਦੀਆਂ ਆਈਆਂ, ਇਹ ਅਸੀਂ ਤਾਂ ਲੰਬੇ ਸਮੇਂ ਤੋਂ ਵੇਖਦੇ ਆ ਰਹੇ ਹਾਂ ਤੇ ਇਹ ਸਰਕਾਰ ਨੂੰ ਸੋਚਣਾ ਚਾਹੀਦਾ।
ਪਰ ਸਰਕਾਰ ਦੇ ਪੱਖੀ ਲੋਕ ਤਾਂ ਜਿਹੜੇ ਉਹ ਇਹ ਕਹਿੰਦੇ ਆ ਬਈ ਪਰਚਾ ਕਿਹੜਾ ਸਰਕਾਰ ਨੇ ਕਰਵਾਇਆ, ਲੋਕਾਂ ਨੇ ਕਰਵਾਇਆ, ਪੁਲਿਸ ਨੇ ਆਪਣੀ ਕਾਰਵਾਈ ਕਰੀ ਹੈ, ਸਰਕਾਰ ਦਾ ਕਿੱਥੇ ਹੱਥ ਹੈ ਇਹਦੇ ਵਿੱਚ?
ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਵੀ ਲੋਕਾਂ ਨੇ ਕਰਾਇਆ ਸੀ। ਭਾਈ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਅਕਾਲ ਤਖਤ ਸਨ, ਕੀ ਉਹਨਾਂ ਨੂੰ ਵੀ ਲੋਕਾਂ ਨੇ ਫੜਵਾਇਆ ਸੀ, ਕਤਲ ਕਰਵਾਇਆ ਸੀ, ਤਸੀਹੇ ਦੇ ਦੇ ਕੇ ਸ਼ਹੀਦ ਕਰਵਾਇਆ ਸੀ? ਕੀ ਇਹ ਜਿੰਨੇ ਵੀ ਹੁਣ ਤੱਕ ਮਤਲਬ ਕਿ ਜਿਹੜਾ Punjab ਦਾ ਜਵਾਨੀ ਦਾ ਘਾਣ ਕੀਤਾ ਗਿਆ, ਛੋਟੇ ਛੋਟੇ ਬੱਚਿਆਂ ਨੂੰ ਗਟਰਾਂ 'ਚ ਜਿਉਂਦਿਆਂ ਸੁੱਟਿਆ ਗਿਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਉਹ ਵੀ ਲੋਕਾਂ ਨੇ ਕਰਵਾਈਆਂ ਸੀ।
ਪਰ ਇਹ ਸਰਕਾਰ ਤਾਂ ਕਹਿੰਦੀ ਅਸੀਂ 70 ਸਾਲ ਦੇ ਜਿਹੜੇ ਕੰਮ ਹੋਏ ਆ ਉਹਨਾਂ ਨੂੰ ਭੰਡ ਕੇ ਤਾਂ ਸਰਕਾਰ ਬਣੀ ਆ, ਉਹਨਾਂ ਨੂੰ ਨਿੰਦ ਕੇ ਤਾਂ ਸਰਕਾਰ ਬਣੀ ਆ। ਕਹਿੰਦੇ ਬਦਲਾਵ ਆਇਆ, ਅਸੀਂ ਉਹ ਕੰਮ ਨਹੀਂ ਕੀਤੇ ਜਿਹੜੇ 70 ਸਾਲ ਵਾਲਿਆਂ ਨੇ ਕੀਤੇ, ਅਸੀਂ ਅਲੱਗ ਕਰ ਰਹੇ ਆ, ਕੁਝ ਨਵਾਂ ਕਰ ਰਹੇ ਆ, ਵੱਖਰਾ ਕਰ ਰਹੇ ਆ।
ਦੇਖੋ ਸੋਹਣਿਓ, ਇਹ ਪਹਿਲਾਂ ਸੀ ਦੋ ਧਿਰਾਂ, ਇੱਕ ਤਾਂ ਸੀ ਕਾਲੀਏ ਲੋਕ ਜਿਨ੍ਹਾਂ ਨੂੰ ਅਕਾਲੀ ਕਹਿੰਦੇ ਆ। ਅਕਾਲੀ ਉਹ ਹੁੰਦਾ ਜਿਹੜਾ ਅਕਾਲ ਪੁਰਖ ਨੂੰ ਮੰਨਣ ਵਾਲਾ ਹੋਵੇ। ਇਹ ਨੇ ਦਿਲ ਦੇ ਕਾਲੇ ਕਾਲੀਏ। ਉਹਨਾਂ ਦੀ ਤੇ ਬੀਜੇਪੀ ਦੀ ਭਾਈਵਾਲੀ ਸੀ, ਨੌ ਮਾਸ ਦੇ ਰਿਸ਼ਤੇ ਵਾਲੀ ਪਾਰਟੀ। ਦੂਜੀ ਸੀ ਕਾਂਗਰਸ, ਇਹ ਤੀਜੀ ਧਿਰ ਆ ਗਈ ਉਹਨਾਂ ਨੂੰ ਬਦਨਾਮ ਕਰਕੇ। ਪਹਿਲਾਂ ਦੋ ਸੀ, ਹੁਣ ਤਿੰਨ ਬਣ ਗਏ, ਇੱਕੋ ਹੀ ਚੀਜ਼ਾਂ ਨੇ, ਕੋਈ ਫਰਕ ਨਹੀਂ।
ਹੁਣ ਜਿਹੜੇ ਪਰਚੇਦਾਰ ਪਰਚੇ ਲੋਕ ਇਕੱਠੇ ਹੋਏ ਆ, ਪਰਚੇਦਾਰ ਪਰਚਾ ਪਈ ਜਾਂਦਾ, ਤੁਹਾਨੂੰ ਕੀ ਲੱਗਦਾ ਵੀ ਇਹ ਇਲੈਕਸ਼ਨ ਜਿਹੜੀ ਆ ਰਹੀ ਆ ਇਹ ਇਹਦੇ ਕਰਕੇ ਹੋ ਰਿਹਾ? ਕਾਰਨ ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ?
ਇਹ ਜੇ ਸੋਚਣ ਵੀ ਅਸੀਂ ਇੱਕ ਦੋ ਬੰਦਿਆਂ ਨੂੰ ਫੜ ਕੇ ਦਹਿਸ਼ਤ ਪਾ ਕੇ ਹਿੰਦੂ ਵੋਟ ਜਾਂ ਆਮ ਭੋਲੇ ਭਾਲੇ ਦੀਆਂ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ ਇਹ ਜਿੱਤ ਲਾਂਗੇ, ਪਰ ਇਹ ਬਹੁਤ ਮੁਸ਼ਕਲ ਆ, ਕਿਉਂਕਿ ਕਿਸਾਨ ਅੰਦੋਲਨ ਜਿਹਨੇ ਲੋਕਾਂ ਨੂੰ ਜਾਗਰਤ ਕਰਤਾ, ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਸਿਖਾਤੀ ਔਰ ਸਿੱਖ ਕੌਮ ਦਾ ਪੂਰੇ ਭਾਰਤ ਹੀ ਨਹੀਂ ਪੂਰੇ ਸੰਸਾਰ ਦੇ ਵਿੱਚ ਨਾਂ ਚਮਕਾਤਾ, ਉਹਨਾਂ ਨੇ ਲੋਕਾਂ ਨੂੰ ਆਪਣੇ ਹੱਕਾਂ ਦੀ ਖਾਤਰ ਕਿਸਾਨ ਅੰਦੋਲਨ ਲੜਨਾ ਸਿਖਾਤਾ। ਸੋ ਰਾਜਨੀਤਿਕ ਪਾਰਟੀਆਂ ਹੁਣ ਮਤ ਸੋਚਣ ਵੀ ਆਉਣ ਵਾਲੇ ਸਮੇਂ 'ਚ ਸਾਡੇ ਉਹੀ ਜਿਹੜੇ ਨੇ ਉਹ ਪ੍ਰਚਾਰ 'ਚ ਲੱਛੇਦਾਰ ਭਾਸ਼ਣ ਅਸੀਂ ਦੇ ਕੇ ਲੋਕਾਂ ਨੂੰ ਭਰਮਾ ਲਾਂਗੇ, ਹੁਣ ਉਹ ਗੱਲ ਨਹੀਂ ਰਹਿ ਗਈ।
ਨਿਆਂ ਕਰਨ ਦੇ ਲਈ ਤਾਂ ਲੋਕ ਕਹਿਣਗੇ ਵੀ ਨਿਆਂਪਾਲਿਕਾ ਹੈ, ਨਿਆਂਪਾਲਿਕਾ ਕੋਲ ਜਾਊਗਾ ਹੀ ਕੇਸ, ਜੇ ਨਹੀਂ ਕੋਈ ਗੁਨਾਹ ਹੋਊਗਾ ਤਾਂ ਉਹ ਬਰੀ ਹੋ ਜਾਊਗਾ, ਫਿਰ ਤੁਹਾਡਾ ਇਕੱਠ ਕਰਨ ਦਾ ਕੀ ਫਾਇਦਾ?
ਮੈਨੂੰ ਇੱਕ ਗੱਲ ਦੱਸੋ, ਗੁਰਮੀਤ ਰਾਮ ਰਹੀਮ ਉਹਨੂੰ ਨਿਆਂਪਾਲਿਕਾ ਨੇ ਸਜ਼ਾ ਦਿੱਤੀ ਹੈ ਨਾ, ਉਹ ਸਾਲ 'ਚ ਕਿੰਨੇ ਮਹੀਨੇ ਅੰਦਰ ਤੇ ਕਿੰਨੇ ਮਹੀਨੇ ਬਾਹਰ? ਜਿਸ ਬੰਦੇ ਨੇ ਆਪਣੀਆਂ ਸਾਧਵੀਆਂ ਦੇ ਨਾਲ ਜਿਨ੍ਹਾਂ ਨੂੰ ਧੀਆਂ ਬਣਾਇਆ ਉਹਨਾਂ ਨਾਲ ਬਲਾਤਕਾਰ, ਆਪਣੇ ਚੇਲਿਆਂ ਨੂੰ ਕਤਲ, ਔਰ ਜਿਹਨੇ ਆਪਣੇ ਚੇਲਿਆਂ ਨੂੰ ਨਪੁੰਸਕ ਬਣਾਇਆ, ਔਰ ਜਿਹਨੇ ਮਤਲਬ ਧਰਮ ਮਤਲਬ ਕਿ ਜਿਹੜਾ ਆਪਣੇ ਪਿੱਛੇ ਲਾ ਕੇ ਲੋਕਾਂ ਦਾ ਕਤਲੇਆਮ ਕਰਾਇਆ, ਉਹਨੂੰ ਵੀ ਤਾਂ ਕਾਨੂੰਨ ਨੇ ਸਜ਼ਾ ਦਿੱਤੀ ਸੀ ਨਾ, ਉਹ ਤਾਂ ਰੋਜ਼ ਬਾਹਰ ਆਉਂਦਾ ਹੈ। ਜਿਨ੍ਹਾਂ ਲੋਕਾਂ ਨੇ ਆਪਣੇ ਹੱਕਾਂ ਦੀ ਖਾਤਰ ਆ ਸਾਡੇ ਜਿਹੜੇ ਬੰਦੀ ਸਿੰਘ ਨੇ ਉਹ ਜੇਲ੍ਹਾਂ 'ਚ ਕਿਉਂ ਗਏ?
ਇਹ ਦੱਸੋ, ਦਵਿੰਦਰਪਾਲ ਸਿੰਘ ਭੁੱਲਰ ਕਿੰਨਾ ਪੜ੍ਹਿਆ ਲਿਖਿਆ, ਭਾਈ ਜਗਤਾਰ ਸਿੰਘ ਹਵਾਰੇ ਵਰਗੇ, ਭਾਈ ਤਾਰੇ ਵਰਗੇ, ਜਾਂ ਜਿੰਨੇ ਵੀ ਹੁਣ ਤੱਕ ਜਿਹੜੇ ਸਾਡੇ ਸ਼ਹੀਦ ਹੋ ਗਏ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਉਹ ਯਾਰ ਕਿਸ ਤਰ੍ਹਾਂ ਦੇ ਬੰਦੇ ਸੀ? ਉਹਨਾਂ ਦਾ ਜੀ ਕਰਦਾ ਸੀ ਪੈਸੇ ਫਸਲੀਏ। ਉਹਨਾਂ ਨੂੰ ਕਿਹਨੇ ਤੋਰਿਆ ਇਸ ਪਾਸੇ? ਇਹ ਬੰਦੀ ਸਿੰਘ ਜੇਲ੍ਹਾਂ 'ਚ ਕਿਉਂ ਗਏ? ਇਹ ਦੋਸ਼ੀ ਕੌਣ ਹੈ? ਤੇ ਉਹਨਾਂ ਨੂੰ ਕਾਨੂੰਨ ਨੇ ਜਿਹੜਾ ਸੀ ਆ 32 32 ਸਾਲ ਤੋਂ ਜਿਹੜੀਆਂ ਸਜ਼ਾ ਦਿੱਤੀਆਂ ਸੀ, ਤਿੰਨ ਤਿੰਨ ਗੁਣਾ ਉਹਨਾਂ ਵੱਧ ਸਜ਼ਾ ਭੁਗਤ ਲਈਆਂ ਨੇ, ਉਹਨਾਂ ਨੂੰ ਬਈ ਕਿਉਂ ਨਹੀਂ ਰਿਹਾ ਕੀਤਾ ਜਾ ਰਿਹਾ?
ਉਹ ਕਹਿੰਦੇ ਵੀ ਉਹਨੇ 10,000 ਰੁਪਏ ਮੰਗ ਲਿਆ ਏਜੰਟ ਤੋਂ ਤੇ ਉਹ ਨਾਲੇ ਕਹਿੰਦੇ ਚੈਨੀ ਖੋਹ ਲਈ ਜੀ।
ਫਿਰ ਇਸ ਤਰ੍ਹਾਂ ਹੈ, ਇੱਥੇ ਮੈਂ ਜ਼ਿਆਦਾ ਨਹੀਂ ਕਹਿਣਾ, ਸਰਕਾਰ ਆਪਣੀ ਮਰਜ਼ੀ ਦੇ ਅਫਸਰਾਂ ਦੀ ਸਿੱਟ ਬਣਾ ਦੇ ਤੇ ਮੈਂ ਚੈਲੰਜ ਕਰਦਾ, ਇੱਕ ਬੰਦਾ ਸਾਡੇ ਕਿਸਾਨ ਜਥੇਬੰਦੀਆਂ, ਚਾਹੇ ਜਗਜੀਤ ਸਿੰਘ ਡੱਲੇਵਾਲ ਨੂੰ ਰੱਖ ਲੈਣ ਜਾਂ ਮੈਨੂੰ ਰੱਖ ਲੈਣ, ਕੋਈ ਹੋਰ ਰੱਖ ਲੈਣ, ਤੇ ਸਾਡੇ ਸਾਹਮਣੇ ਉਹ ਸਿੱਟ ਜਿਹੜੀ ਆ ਪੜਤਾਲ ਕਰੇ। ਜੇ ਭਾਨੇ ਸਿੱਧੂ ਨੇ ਚੈਨੀ ਲਾਹੀ ਹੋਵੇ, ਭਾਨੇ ਸਿੱਧੂ ਨੇ 10,000 ਮੰਗਿਆ ਹੋਵੇ, ਤੇ ਫਿਰ ਪਰਚਾ ਮੇਰੇ ਤੇ ਕਰਿਓ।
ਅੱਛਾ, ਤੇ ਤੁਸੀਂ ਹੁਣ ਜੇ ਨਹੀਂ ਛੱਡਦੇ ਜੀ ਉਹ, ਚਲੋ ਆ ਇਕੱਠ ਵੀ ਹੋ ਗਿਆ, ਫੇਰ ਵੀ ਪਰਚਾ ਇੱਕ ਹੋਰ ਪੈ ਗਿਆ, ਦੋ ਪੈ ਗਏ, ਜਾਂ ਅਗਲਿਆਂ ਨੇ ਕੋਈ ਕਾਰਨ ਦਿੱਤਾ, ਫਿਰ ਕੀ ਕਰੋਗੇ ਜੀ?
ਉਹ ਕਿੰਨੇ ਕੁ ਪਾਉਣਗੇ? ਮੋਦੀ ਕਹਿੰਦਾ ਸੀ ਨਾ, ਮੋਦੀ ਤੋਂ ਮੁਮਕਨ, ਉਹਦੀ ਤਾਂ ਹੁਣ ਚੁੱਕ ਕੱਢਿਆ ਨਾ, ਦੁਬਾਰਾ ਫਿਰ ਚੱਲੇ ਆ 13 ਫਰਵਰੀ ਨੂੰ, ਆਹੀ 13 ਫਰਵਰੀ ਆ ਰਹੀ ਆ ਨਾ, 13 ਫਰਵਰੀ 2024 ਨੂੰ ਦਿੱਲੀ ਦੁਬਾਰਾ ਚੱਲੇ ਆ। ਕਿੰਨੇ ਮਰਜ਼ੀ ਪਰਚੇ ਪਾ ਦੇਣ, ਕੋਈ ਫਰਕ ਨਹੀਂ ਪੈਣਾ।
ਬਰਫ਼ ਦੀ ਸਿੱਲੀ ਤੇ ਪਿਆ ਨਹੀਂ ਜੀ ਜਾਣਾ, ਉਮਰ ਵਡੇਰੀ ਤੁਹਾਡੀ, ਹੁਣ ਠੰਡ ਦਾ ਵੀ ਮੌਸਮ ਆ।
ਓਏ ਕਾਕਾ, 82 ਸਾਲ ਹੋ ਗਏ ਆ। ਬਾਬਾ ਦੀਪ ਸਿੰਘ ਕਿੰਨੀ ਉਮਰ ਦੇ ਸੀ? ਬਾਬਾ ਗੁਰਬਖਸ਼ ਸਿੰਘ ਕਿੰਨੀ ਉਮਰ ਦੇ ਸੀ? ਜੇ ਉਹ 30-30 ਕਿਲੋ ਦੇ ਖੰਡੇ ਚਲਾ ਸਕਦੇ ਆ ਤੇ ਅਸੀਂ ਪੈਦਲ ਨਹੀਂ ਚੱਲ ਸਕਦੇ? ਅਸੀਂ ਲੋਕਤੰਤਰ ਤਰੀਕੇ ਨਾਲ ਨਹੀਂ ਸਕਦੇ? ਕੋਈ ਫਰਕ ਨਹੀਂ ਪੈਣਾ। ਬਰਫਾਂ ਦੀਆਂ ਸਿੱਲੀਆਂ ਛੱਡ ਕੇ ਜੋ ਮਰਜ਼ੀ ਆ, ਡਾਂਗਾਂ ਵਰ੍ਹਾ ਕੇ ਵੇਖ ਲੈਣ, ਜੇ ਸੀ ਕਰ ਗਿਆ ਤੇ ਕਹਿ ਦੇ।
ਤੁਸੀਂ ਨਾਂ ਨੂੰ ਲੈ ਤੇ ਸਟੇਜ ਦੇ ਉੱਤੇ ਕਿਸੇ ਦੇ ਕਿਹਦਾ ਨਾਂ ਲੈ ਤਾ? ਹੁਣ ਆਪਣੇ ਇੱਥੇ ਕੱਢੋ ਭੜਾਸ ਜਿਹੜੀ ਕੱਢਣੀ ਹੈ ਜੋ ਹੈਗੀ ਤੁਹਾਡੇ ਮਨ ਦੀ।
ਕਮਾਲ ਹੋਈ ਆ, ਮੈਂ ਸਟੇਜ ਤੇ ਲਏ ਆ, ਮੈਂ ਬਾਦਲਾਂ ਦਾ ਲਿਆ, ਮੈਂ ਸਾਰਿਆਂ ਦੇ ਲੈਂਦਾ। ਉਹ ਬੇਅੰਤਾ ਬੁੱਚੜ ਰਹਿ ਗਿਆ, ਉਹਦਾ ਹੁਣ ਲੈ ਦੇਣਾ। ਇੰਦਰਾ ਗਾਂਧੀ ਆਈ ਜਾਂ ਜਿੰਨੇ ਵੀ ਆਏ ਨੇ, ਉਹ ਕਿਸੇ ਨੇ ਕਸਰ ਨਹੀਂ ਛੱਡੀ। ਇੱਥੇ ਮੀਰ ਮੰਨੂ, ਜ਼ਕਰੀਆ ਖਾਨ, ਔਰੰਗਜ਼ੇਬ, ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨੀ ਵਰਗੇ ਹੋ ਗਏ, ਉਹਨਾਂ ਤੋਂ ਸਿੰਘ ਨਹੀਂ ਘਬਰਾਏ। ਤੇ ਅੱਜ ਦੇ ਆ ਜਿਹੜਾ ਬਾਦਲ ਚੰਡਾਲ ਚੌਂਕੜੀ ਆ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਮਰ ਗਿਆ, ਉਹਦਾ ਮੁੰਡਾ ਹੁਣ ਅੱਜ ਬੈਠਾ, ਆਪਣੇ ਆਪ ਨੂੰ ਪੰਥਕ ਕਹਾਉਂਦਾ।
ਉਹ ਪੰਥ ਰਤਨ ਹੈ ਜੀ, ਕਹਿੰਦੇ ਪੰਥ ਰਤਨ ਦਾ ਖਿਤਾਬ ਦਿੱਤਾ ਹੋਇਆ, ਤੁਸੀਂ ਅਜਿਹੇ ਸ਼ਬਦ ਨਹੀਂ ਵਰਤ ਸਕਦੇ।
ਮੇਰੀ ਗੱਲ ਸੁਣ, ਪੰਥ ਰਤਨ ਦਾ ਖਿਤਾਬ ਕਿਹਨੇ ਦਿੱਤਾ? ਮੈਂ ਅੱਜ ਗੱਲ ਸੁਣ ਲਾ ਮੇਰੀ ਕਾਕਾ, ਅੱਜ ਸ਼੍ਰੋਮਣੀ Punjab ਸਿੱਖ ਕੌਮ ਦਾ ਧੁਰਾ, ਸ਼੍ਰੋਮਣੀ ਅਕਾਲੀ ਦਲ ਸਾਡੀ ਰਾਜਨੀਤਿਕ ਪਾਰਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਸੰਸਥਾ, Punjab ਸਕੂਲ ਸਿੱਖਿਆ ਜਿਹੜਾ ਹੈਗਾ ਵਿੱਦਿਅਕ ਅਦਾਰਾ, ਇਹ ਸਾਡਾ Punjab ਦਾ ਵਿੱਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਬੰਧ ਚਲਾ ਰਹੇ ਨੇ, ਇਹਨਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ। Punjab ਸਕੂਲ ਸਿੱਖਿਆ ਵਿਭਾਗ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਨੋਟੀਫਾਈ ਕਰਕੇ ਬੱਚਿਆਂ ਨੂੰ ਪੜ੍ਹਾਤੀਆਂ। Punjab ਸਰਕਾਰ ਨੇ ਦੇਹਧਾਰੀ ਡੰਮੀ ਗੁਰੂ ਨਾਮਧਾਰੀ ਕੂਕੇ ਨੂੰ ਸਤਿਗੁਰੂ ਰਾਮ ਸਿੰਘ ਚੇਅਰ ਸਥਾਪਿਤ ਕਰਕੇ ਤੇ ਦੇਹਧਾਰੀ ਗੁਰੂ ਨੂੰ ਮਾਨਤਾ ਦੇ ਦਿੱਤੀ। ਤੇ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਅੱਜ ਸ਼੍ਰੋਮਣੀ ਕਮੇਟੀ ਤੇ ਕਾਬਜ Punjab ਸਕੂਲ ਸਿੱਖਿਆ ਵਿਭਾਗ ਹੈ, ਇਹਨਾਂ ਨੇ ਜੋ ਕੀਤਾ, ਇਹਨਾਂ ਨੇ ਮਸੰਦਾਂ, ਮੱਸੇ ਰੰਗੜਾਂ, ਮਹੰਤ ਨਰੈਣੂਆਂ ਦੇ ਇਤਿਹਾਸ ਨੂੰ ਮਾਤ ਪਾ ਦਿੱਤਾ। ਇਹ ਉਹਨਾਂ ਤੋਂ ਵੱਧ ਦੋਸ਼ੀ ਨੇ। ਕਿਉਂ? ਮਸੰਦ ਉਹ ਸੀ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਆਪ ਥਾਪਿਆ ਸੀ, ਮਨਾਹੀਆਂ ਕੀਤੀਆਂ, ਗੁਰੂ ਸਾਹਿਬ ਨੇ ਆਪ ਸਜ਼ਾ ਦਿੱਤੀਆਂ। ਮੱਸਾ ਰੰਗੜ ਆਇਆ, ਦਰਬਾਰ ਸਾਹਿਬ ਦੀ ਬੇਅਦਬੀ ਕੀਤੀ, ਉਹਦਾ ਸਿਰ ਵੱਢ ਕੇ ਲੈ ਗਏ। ਮਹੰਤ ਆਏ, ਉਹਨਾਂ ਨੇ ਗੁਰੂ ਘਰਾਂ 'ਚ ਮਾੜੇ ਕੁਕਰਮ ਕੀਤੇ ਤੇ ਫਿਰ ਸ਼ਹਾਦਤਾਂ ਦੇ ਕੇ ਗੁਰੂ ਘਰ ਖਾਲੀ ਕਰਾਏ। ਪਰ ਮੇਰਾ ਇੱਕ ਸਵਾਲ ਹੈ ਕਾਕਾ, ਨਿਮਰਤਾ ਸਹਿਤ ਬੇਨਤੀ ਰੂਪ 'ਚ ਤੁਹਾਨੂੰ, ਤੁਹਾਡੇ ਚੈਨਲ ਦੇ ਸਮੂਹ ਸਰੋਤਿਆਂ ਨੂੰ, ਸਮੁੱਚੇ ਗੁਰੂ ਨਾਨਕ ਨਾਮ ਸੇਵਾ ਨਾਨਕ ਨਾਮ ਲੇਵਾ ਸਿੱਖਾਂ ਨੂੰ, ਵੀ ਕੀ ਤੁਸੀਂ ਅੱਜ ਤੱਕ ਮਸੰਦਾਂ, ਮੱਸੇ ਰੰਗੜਾਂ, ਮਹੰਤ ਨਰੈਣੂਆਂ ਵੱਲੋਂ ਦਸਾਂ ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਨੂੰ ਮਾੜੀ ਸ਼ਬਦਾਵਲੀ ਲਿਖ ਕੇ ਉਹਨਾਂ ਦੇ ਖਿਲਾਫ ਕੋਈ ਲਿਖੀ ਕਿਤਾਬ ਪੜ੍ਹੀ ਜੇ ਤੇ ਜਵਾਬ ਕੀ ਮਿਲੇਗਾ? ਨਹੀਂ। ਤੇ ਫਿਰ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਸ਼੍ਰੋਮਣੀ ਕਮੇਟੀ ਕਿਤਾਬਾਂ ਲਿਖਤੀਆਂ, ਜਿਸ Punjab ਸਕੂਲ ਸਿੱਖਿਆ ਵਿਭਾਗ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਤੇ ਫਿਰ ਵੱਧ ਦੋਸ਼ੀ ਹੋਏ ਕਿ ਨਾ ਹੋਏ? ਉਹਨਾਂ ਲੋਕਾਂ ਦੇ ਜੇਬ ਚੋਂ ਨਿਕਲੇ ਹੋਏ ਜਥੇਦਾਰਾਂ ਨੇ ਇਹ ਪੰਥ ਰਤਨ ਤੇ ਫਖਰੇ ਕੌਮ ਦੇ ਅਵਾਰਡ ਦਿੱਤੇ ਨੇ। ਜੇ ਉਹਨਾਂ 'ਚ ਹਿੰਮਤ ਆ, ਤੁਹਾਡੇ ਚੈਨਲ ਰਾਹੀਂ ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਚੈਨਲ ਤੇ ਮੇਰੇ ਨਾਲ ਡਿਬੇਟ ਕਰ ਲੈਣ, ਸਵਾਲ ਉਹ ਕਰਨ, ਜਵਾਬ ਮੈਂ ਦਊਂਗਾ। ਮੈਂ ਸਵਾਲ ਕਰਾਂ, ਜਵਾਬ ਉਹ ਦੇਣ। ਫੈਸਲਾ ਕੌਮ ਕਰੇ, ਗੁਰੂ ਨਾਨਕ ਨਾਮ ਲੇਵਾ ਸਿੱਖ ਕਰਨ, ਮਨੁੱਖਤਾ ਦੀ ਗੱਲ ਕਰਨ ਵਾਲੇ ਲੋਕ ਫੈਸਲਾ ਕਰਨ। ਤੇ ਜੇ ਮੈਨੂੰ ਦੋਸ਼ੀ ਠਹਿਰਾ ਦੇਣ ਤੇ ਜੋ ਮਰਜ਼ੀ ਕੌਮ ਦੀ ਮੈਨੂੰ ਸਜ਼ਾ ਦਿਓ, ਤੇ ਨਹੀਂ ਤਾਂ ਤੁਹਾਨੂੰ ਇਹ ਪਤਾ ਹੈ ਕਿ ਰਾਧਾ ਸਵਾਮੀਆਂ ਵੱਲੋਂ ਵੀ ਮੈਨੂੰ ਬਹੁਤ ਧਮਕੀਆਂ ਆ ਰਹੀਆਂ ਨੇ, ਹੋਰਨਾਂ ਵੱਲੋਂ ਵੀ ਆ ਰਹੀਆਂ ਨੇ।
ਤੇ ਫਿਰ ਮੇਰੀ ਮੌਤ ਤਾਂ ਗੋਲੀ ਨਾਲ ਅਟਲ ਆ, ਜਾਂ ਜਿਸ ਤਰ੍ਹਾਂ ਅਜੇ ਟੈਣੀ ਨੇ ਸਾਡੇ ਕਿਸਾਨਾਂ ਨੂੰ ਤੇ ਪੱਤਰਕਾਰ ਨੂੰ ਦੜ ਕੇ ਲਖੀਮਪੁਰ ਖੀਰੀ ਚ ਮਾਰਿਆ, ਜਾਂ ਉਸ ਤਰ੍ਹਾਂ ਮਾਰ ਦੇਣਗੇ। ਪਰ ਜਿੰਨਾ ਚਿਰ ਜ਼ਬਾਨ ਚੱਲਦੀ ਆ, ਇਸੇ ਤਰ੍ਹਾਂ ਚੱਲੇਗੀ ਜਿੰਨਾ ਚਿਰ ਸਰੀਰ ਚੱਲਦਾ। ਤੇ ਜੇ ਉਹਨਾਂ 'ਚ ਹਿੰਮਤ ਆ ਤੇ ਆਉਣ, ਕਰਨ ਰਿਪੀਟ। ਇਹ ਚੈਲੰਜ ਆ ਮੇਰਾ, ਜਿਹੜਾ ਉਹ ਫਕਰੇ ਕੌਮ ਪੰਥ ਰਤਨ ਦੇ ਅਵਾਰਡ ਦੇਣ ਵਾਲੇ ਉਹ ਲੋਕ ਜਿਹੜੇ ਬਾਦਲਾਂ ਦੀ ਜੇਬ ਚੋਂ ਨਿਕਲੇ ਸੀ।
ਜੀ ਬਿਲਕੁਲ, baldev singh sirsa ਜੀ ਕਿਸਾਨ ਆਗੂ ਇਸ ਥਾਂ ਦੇ ਉੱਤੇ Bhana Sidhu ਦੇ ਹੱਕ ਦੇ ਵਿੱਚ ਪਹੁੰਚੇ ਤੇ ਜਿਹੜੇ ਵਿਚਾਰ ਉਹਨਾਂ ਨੇ ਆਪਣੇ ਦਿੱਤੇ, ਤੁਹਾਨੂੰ ਇਹ ਵਿਚਾਰ ਕਿਸ ਤਰ੍ਹਾਂ ਦੇ ਲੱਗੇ, ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ satnam singh, Punjabi Lok Channel.